ਲਾਡੋਵਾਲ ਟੋਲ ਪਲਾਜ਼ਾ ਹੁਣ ਬੰਦ ਕਰ ਦਿੱਤਾ ਗਿਆ ਤੇ ਹਾਈ ਕੋਰਟ ਤੱਕ ਇਹ ਮਾਮਲਾ ਪਹੁੰਚ ਗਿਆ ਤੇ ਇਸ ਸਬੰਧ ਦੇ ਵਿੱਚ ਐਡਵੋਕੇਟ ਚੇਤਨ ਮਿੱਤਲ ਸਾਡੇ ਨਾਲ ਨੇ, ਉਹਨਾਂ ਤੋਂ ਜਾਣਾਂਗੇ ਕਿ ਆਖਰ ਹੁਣ ਇਹ ਮਸਲਾ ਕਿਵੇਂ ਨਿਬੜੇਗਾ। ਸੋ ਐਡਵੋਕੇਟ, ਸਭ ਤੋਂ ਪਹਿਲਾਂ Sky News Punjab ਤੇ ਤੁਹਾਡਾ ਸਵਾਗਤ ਹੈ।
ਹਾਂਜੀ, ਧੰਨਵਾਦ ਜੀ।
ਜੀ ਚੇਤਨ ਜੀ, ਕਿਵੇਂ ਵੇਖ ਰਹੇ ਹੋ ਹੁਣ NHAI ਦੇ ਵੱਲੋਂ ਇਹ ਹੁਣ ਪਟੀਸ਼ਨ ਹੈ ਜਿਹੜੀ ਹਾਈ ਕੋਰਟ ਦੇ ਵਿੱਚ ਦਾਇਰ ਕਰ ਦਿੱਤੀ ਗਈ ਹੈ, ਜਿੱਥੇ ਕਿਸਾਨਾਂ ਦੇ ਵੱਲੋਂ ਬੀਤੇ ਦਿਨਾਂ ਤੋਂ ਜਿਹੜਾ ਇਹ ਟੋਲ ਪਲਾਜ਼ਾ ਪਹਿਲਾਂ ਬੰਦ ਕੀਤਾ ਗਿਆ ਸੀ ਤੇ ਹੁਣ ਪੱਕੇ ਤੌਰ ਤੇ ਕਹਿ ਦਈਏ ਜਿੰਦੇ ਲਾ ਦਿੱਤੇ, ਤਰਪਾਲਾਂ ਪਾ ਦਿੱਤੀਆਂ।
ਦੇਖੋ, ਇਹ ਮਾਮਲਾ ਪਹਿਲਾਂ ਵੀ 2023 ਚ ਵੀ ਇਹ ਜਿਹੀ ਇਨਸੀਡੈਂਟ ਕਈ ਟੋਲ ਪਲਾਜ਼ਾ NHAI ਦੇ ਹੋਏ ਸੀਗੇ। ਜਿਹੜਾ NHAI the as far as law and order, trespass ਜਾਂ ਕੋਈ ਵੀ ਮਾਮਲਾ ਹੈਗਾ, ਉਹ ਰਿਸਪੌਂਸਿਬਿਲਿਟੀ ਸਟੇਟ ਦੀ ਹੈ। ਸਾਡਾ ਜਿਹੜਾ ਇੱਕ ਐਗਰੀਮੈਂਟ ਵੀ ਹੋਇਆ ਹੋਇਆ, ਸਟੇਟ ਸਪੋਰਟ ਐਗਰੀਮੈਂਟ, ਉਹਦੇ 'ਚ ਵੀ ਬੜਾ ਕਲੀਅਰਲੀ ਲਿਖਿਆ ਹੋਇਆ ਹੈ ਕਿ ਇਹ ਸਾਰਾ ਮਾਮਲਾ ਸਟੇਟ ਦੇ ਨੇ ਦੇਖਣਾ ਹੈ। NHAI directly law and order situation ਵਗੈਰਾ ਨੂੰ ਨਹੀਂ ਦੇਖ ਸਕਦੀ। ਉਹਨਾਂ ਦਾ ਸਿਰਫ ਪਰਪਸ ਸੜਕਾਂ ਬਣਾਉਣਾ ਹੈ, ਉਹਨੂੰ ਇਹ ਕਰਕੇ ਉਹਨੂੰ ਸਿਕਿਉਰਿਟੀ ਦਾ ਸਟੇਟ ਦਾ ਰੂਲ ਸੀ। ਉਸ ਟਾਈਮ ਡੀਜੀਪੀ ਪੰਜਾਬ ਦਾ ਇੱਕ ਐਫੀਡੇਵਿਟ ਹਾਈ ਕੋਰਟ ਤੇ ਆਇਆ ਹੋਇਆ ਹੈ ਕਿ ਜੀ ਅਸੀਂ ਸਾਰੇ ਟੋਲ ਪਲਾਜ਼ਾਸ ਨੂੰ ਸਮੂਥ ਰਨਿੰਗ ਵਾਸਤੇ ਅਸੀਂ ਸਿਕਿਉਰਿਟੀ ਪ੍ਰੋਵਾਈਡ ਕਰ ਰਹੇ ਹਾਂ ਔਰ ਇਹ ਸਾਡੀ ਰਿਸਪੌਂਸਿਬਿਲਿਟੀ ਨੂੰ ਉਹਨੇ ਐਡਮਿਟ ਕੀਤਾ ਸੀਗਾ। ਉਹ ਰਿਟ ਡਿਸਪੋਜ਼ਲ ਤੋਂ ਬਾਅਦ ਅੱਜ ਤੋਂ 3 ਮਹੀਨੇ ਪਹਿਲਾਂ ਵੀ ਇਹ ਜਿਹੀ ਐਫਰਟ ਹੋਈ ਸੀਗੀ ਤੇ ਅਸੀਂ ਐਪਲੀਕੇਸ਼ਨ ਆਲਰੇਡੀ ਹਾਈ ਕੋਰਟ 'ਚ ਪਾਈ ਸੀ ਤੇ ਉਹਦਾ ਪਹਿਲਾਂ ਵੀ ਨੋਟਿਸ ਹੋਇਆ ਸੀ। ਪਰ ਹੁਣ ਜੂਨ ਦੇ ਮਹੀਨੇ 'ਚ ਜਦ ਚਾਰ ਟੋਲ ਪਲਾਜ਼ਾ ਤੇ ਇੱਕ ਜਿਹੜਾ ਬਹੁਤ ਜ਼ਿਆਦਾ ਮੀਡੀਆ 'ਚ ਲੱਡੋਵਾਲ ਦਾ ਪਿਆ ਹੋਇਆ ਰੌਲਾ, ਉਹਦੇ ਬਾਰੇ ਅਸੀਂ ਸਪੈਸੀਫਿਕਲੀ ਜੂਨ ਦੀ ਛੁੱਟੀਆਂ 'ਚ ਮੈਂਸ਼ਨ ਕੀਤਾ ਸੀ ਔਰ ਕਿਉਂਕਿ ਛੁੱਟੀਆਂ 'ਚ ਸਪੈਸ਼ਲ ਬੈਂਚਸ ਹੁੰਦੇ ਆ ਤਾਂ ਕੋਰਟ ਨੇ ਉਹ 1 ਜੁਲਾਈ ਤੇ ਡੇਟ ਰੱਖਤੀ ਸੀ। 1 ਜੁਲਾਈ ਨੂੰ ਕੋਰਟ ਨੇ ਨੋਟਿਸ ਕਰਤੇ 10 ਜੁਲਾਈ ਨੂੰ ਔਰ ਕੋਰਟ ਨੇ ਬੜਾ ਸੀਰੀਅਸਲੀ ਲਿੱਤਾ ਇਸ ਮਾਮਲੇ ਨੂੰ। ਅਸੀਂ ਇਹ ਦੱਸਿਆ ਕਿ 113 ਕਰੋੜ ਔਰ ਮੋਰ ਦੈਨ 1 ਕਰੋੜ ਪਰ ਡੇ ਦਾ ਲਾਸ ਹੈ ਔਰ ਇਹ ਸਟੇਟ ਦੀ ਰਿਸਪੌਂਸਿਬਿਲਿਟੀ ਹੈ ਕਿ ਉਹਨੂੰ ਕਲੀਅਰ ਕਰਾਇਆ ਜਾਏ ਔਰ ਜੋ ਵੀ ਨੇ ਸੈਟੀਸਫਾਈ ਕਰਨਾ ਹੈ ਫਾਰਮਰਸ ਨੂੰ, ਪ੍ਰੋਟੈਸਟਰ ਨੂੰ, it is the duty of the state, ਕਿਉਂਕਿ NHAI ਨੇ ਬੜਾ ਕਲੀਅਰ ਕੀਤਾ ਹੈ ਕਿ ਅਸੀਂ ਕੋਈ ਗਲਤ ਨਹੀਂ ਕਰ ਰਹੇ, ਅਸੀਂ ਐਸ ਪਰ ਰੂਲਸ ਤੇ ਐਕਟ ਦੇ ਮੁਤਾਬਿਕ ਕੀਤਾ ਸਾਰਾ ਕੰਮ। ਔਰ ਜਿੱਥੇ ਤੱਕ ਉਹ ਫਾਰਮਰਸ ਦਾ ਮਾਮਲਾ ਹੈ, ਨਾ ਤਾਂ ਸਾਡੇ ਟਰੈਕਟਰ ਟਰਾਲੀ ਤੇ ਕੋਈ ਲੱਗਦਾ ਟੋਲ, ਨਾ ਟੂ ਵੀਲਰ ਤੇ ਲੱਗਦਾ ਹੈ ਔਰ ਆਸ-ਪਾਸ ਕਈ ਕਿਲੋਮੀਟਰ ਦੇ ਅੰਦਰ ਅਸੀਂ ਫ੍ਰੀ ਪਾਸ ਦਿੰਦੇ ਹਾਂ। ਪਰ ਅਨਫੋਰਚੂਨੇਟਲੀ ਸਪਾਈਟ ਆਫ this ਕਦੀ ਨਾ ਕਦੀ ਪੰਜਾਬ ਦੇ ਵਿੱਚ ਸਾਨੂੰ ਇਹ ਪ੍ਰੋਬਲਮਸ ਆ ਰਹੀਆਂ ਜਿਸ 'ਚ ਪਬਲਿਕ ਐਕਸਚੈਕਰ ਤੇ ਪਬਲਿਕ ਫੰਡਸ ਦਾ ਬਹੁਤ ਬੜਾ ਨੁਕਸਾਨ ਹੋ ਰਿਹਾ।
ਪਰ ਮਿੱਤਲ ਸਾਹਿਬ, ਸਵਾਲ ਵੱਡਾ ਇਹ ਖੜਾ ਹੋ ਰਿਹਾ, ਕਿਸਾਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੇ ਉਹਨਾਂ ਦੀ ਟਰੈਕਟਰ ਟਰਾਲੀ ਨਹੀਂ ਲੰਘਦੇ, ਉਹਨਾਂ ਦੀ ਗੱਡੀਆਂ ਤਾਂ ਲੰਘਦੀਆਂ ਨੇ, ਉਹਨਾਂ ਦੇ ਵਹੀਕਲ ਮੋਟਰਸਾਈਕਲ ਤਾਂ ਲੰਘਦੇ ਨੇ, ਤੇ ਫਿਰ ਇਹ ਜਿਹੜਾ ਵਾਧਾ ਕੀਤਾ ਗਿਆ ਕੀਮਤਾਂ ਦੇ ਵਿੱਚ, ਜਿਹੜੀ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ, ਉਹਨਾਂ ਨੂੰ ਵਾਪਸ ਲੈਣ ਦੀ ਮੰਗ ਕੀਤੀ ਜਾ ਰਹੀ ਹੈ। ਕਿ NHAI ਦੇ ਨਾਲ ਉਹਨਾਂ ਦੀ ਇਹ ਸਹਿਮਤੀ ਨਹੀਂ ਬਣ ਪਾ ਰਹੀ ਕਿ ਹਾਈ ਕੋਰਟ ਇਸ ਦੇ ਵਿੱਚ ਜੇ ਦਖਲ ਦਿੰਦਾ ਹੈ ਸਿੱਧੇ ਤੌਰ ਤੇ, ਕਿ ਜਿਹੜੀ ਕੀਮਤਾਂ, ਜਿਹੜੀਆਂ ਦਰਾਂ ਵਧਾਈ ਗਈਆਂ ਨੇ, ਉਹਨਾਂ ਦੇ ਵਿੱਚ ਕੋਈ ਕਟੌਤੀ ਹੋਵੇਗੀ ਜਾਂ ਉਹ ਸੇਮ ਹੀ ਰਹਿਣਗੀਆਂ?
ਦੇਖੋ, ਅਗਰ ਉਹਨਾਂ ਦਾ ਇੱਕ ਇੱਕ ਟੋਲ ਪਲਾਜ਼ਾ ਦੇ ਉੱਪਰ ਡਿਫਿਕਲਟੀ ਹੈਗੀ ਕਿ ਉਹਦਾ ਵਧਾਤੇ ਆ, ਉਹ ਅਸੀਂ ਸੈਟੀਸਫਾਈ ਪੰਜਾਬ ਸਰਕਾਰ ਨੂੰ ਕੀਤਾ ਹੋਇਆ ਹੈ। ਇਹ ਕੋਈ ਪੰਜਾਬ ਦਾ ਮਾਮਲਾ ਨਹੀਂ ਹੈ, ਪੂਰੇ ਹਿੰਦੁਸਤਾਨ 'ਚ ਇੱਕ ਪਾਰਟਿਕੂਲਰ ਐਕਟ ਤੇ ਸੈਂਟਰਲ ਗਵਰਨਮੈਂਟ ਪਾਰਲੀਮੈਂਟ ਦਾ ਐਕਟ ਤੇ ਰੂਲਸ ਪਾਸ ਹੈ। ਉਹਦੇ ਵਿੱਚ ਡਿਫਾਈਨਡ ਫਾਰਮੂਲਾ ਹੈ, ਉਹਦੇ ਮੁਤਾਬਿਕ ਹੀ ਰੇਟ ਲੱਗਦੇ ਹੈ। ਪਰ ਬਾਕੀ ਟੋਲ ਪਲਾਜ਼ਾ ਬੰਦ ਕਰਨ ਦਾ ਸਾਨੂੰ ਉਹ ਨਹੀਂ ਸਮਝ ਆ ਰਿਹਾ। ਔਰ ਇਹ ਕੋਈ ਅਸੀਂ ਇੱਕ ਪਾਰਟਿਕੂਲਰ ਇੱਕ ਸੜਕ ਦੇ ਉੱਪਰ ਕੋਈ ਵਧਾ ਹੈ, ਇਹ ਕੋਈ ਸਾਰੀ ਗੱਲਾਂ ਅਸੀਂ ਆਲਰੇਡੀ ਸਟੇਟ ਫੰਕਸ਼ਨਰੀਜ਼ ਨੂੰ ਐਕਸਪਲੇਨ ਕਰ ਚੁੱਕੇ ਹਾਂ। ਇਹ ਹੁਣ ਸਟੇਟ ਦੀ ਮਰਜ਼ੀ ਹੈ ਕਿ ਉਹਨਾਂ ਨੇ ਕਿਵੇਂ ਉਹਨਾਂ ਨੂੰ ਕਨਵਿੰਸ ਕਰਨਾ ਹੈ ਤੇ ਕਿਵੇਂ ਚੱਲਣਾ ਹੈ। ਇਨ ਐਨੀ ਕੇਸ ਅਗਰ ਕੋਈ ਵੀ ਬਾਡੀ, ਗਵਰਨਮੈਂਟ ਬਾਡੀ, NHAI ਕੋਈ ਵੀ ਇਲੀਗਲ ਕੰਮ ਕਰਦੀ ਹੈ ਔਰ ਪਹਿਲਾਂ ਵੀ ਕਦੀ ਇਸ ਤਰ੍ਹਾਂ ਕਦੀ ਵਧਾਉਣ ਦਾ ਕੰਮ ਕੀਤਾ ਹੈ, ਤੇ ਉਹਦੇ ਵਾਸਤੇ ਕੋਰਟਸ ਅਵੇਲੇਬਲ ਹਨ। ਤੁਸੀਂ ਇਸ ਤਰ੍ਹਾਂ ਦੇ ਟੋਲ ਪਲਾਜ਼ਾ ਬੰਦ ਕਰਕੇ ਧੱਕੇ ਨਾਲ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਕਰ ਸਕਦੇ। ਕੋਈ ਵੀ ਲਾਅ ਪਰਮਿਟ ਨਹੀਂ ਕਰਦਾ। ਕੋਰਟਸ ਇਸ ਵਾਸਤੇ ਹੈਗੀਆਂ, ਅਗਰ ਕੋਈ ਵੀ ਗਲਤ ਕੰਮ ਹੋਇਆ ਤਾਂ ਉਹ ਕੋਰਟਸ ਜਾਣ। ਉਸ ਤੋਂ ਬਾਅਦ ਅਗਰ ਕੋਰਟਸ ਤੇ ਫੈਸਲਾ ਸਾਡੇ ਖਿਲਾਫ ਹੋਣ ਤੋਂ ਬਾਅਦ ਅਸੀਂ ਕੋਈ ਕੰਮ ਕਰੀਏ ਤਾਂ ਪ੍ਰੋਟੈਸਟ ਜਾਇਜ਼ ਹੈ, ਪਰ ਤੁਸੀਂ ਇਲੀਗਲੀ ਲੌਕ ਕਰ ਦੋ ਉਸ ਤੇ, ਉਹ ਇੱਕ ਨੈਸ਼ਨਲ ਪ੍ਰਾਪਰਟੀ ਹੈ, ਪਬਲਿਕ ਪ੍ਰਾਪਰਟੀ ਹੈ। ਇਸ ਤਰ੍ਹਾਂ ਦੇ ਅਗਰ ਹਾਲਾਤ ਹੋਣ ਲੱਗੇ ਤਾਂ ਤੁਸੀਂ ਕੋਈ ਵੀ ਰਨ ਸਟੇਟ ਨਹੀਂ ਕਰ ਪਾਏਗੀ, ਕੋਈ ਵੀ ਫੰਕਸ਼ਨ ਨਹੀਂ ਕਰ ਪਾਏਗੀ। ਕੱਲ ਨੂੰ ਕੋਈ ਵੀ ਤੁਸੀਂ ਚਾਰਜ ਨਹੀਂ ਲੈ ਪਾਓਗੇ। ਅਗਰ ਕੋਈ ਇਲੀਗੈਲਿਟੀ ਹੈ ਤਾਂ courts are already available and courts ਜਾ ਕੇ ਤੁਸੀਂ ਆਪਣੀ ਗ੍ਰੀਵੈਂਸ ਕਰ ਸਕਦੇ।
ਠੀਕ ਹੈ ਮਿੱਤਲ ਸਾਹਿਬ, ਆਖਰੀ ਸਵਾਲ ਇਹ ਵੀ ਕਰਨਾ ਚਾਹੂੰਗਾ ਕਿ ਜਿਹੜਾ ਹੁਣ ਦੱਸਿਆ ਜਾ ਰਿਹਾ ਕਿ 16 ਕਰੋੜ ਦਾ ਲਾਸ ਹੋਇਆ ਹੈ NHAI ਦਾ ਜਿਹੜਾ ਟੋਲ ਪਲਾਜ਼ਾ ਲਾਡੋਵਾਲ, ਕਿ ਜਿਹੜਾ ਹੁਣ ਇਹਦੀ ਭਰਪਾਈ ਸਰਕਾਰ ਕਰੇਗੀ, ਪੰਜਾਬ ਸਰਕਾਰ ਕਰੇਗੀ, ਕੌਣ ਕਰੇਗਾ ਇਹ ਸਭ ਦੀ ਭਰਪਾਈ, ਜਾਂ ਇਹਦੇ ਤੇ ਜਿਹੜਾ ਮਸਲਾ ਹੈ ਉਹ ਫੇਰ ਕੋਰਟਾਂ ਦੇ ਵਿੱਚ ਘੁੰਮਦਾ ਰਹੇਗਾ?
ਐਸ ਪਰ ਆਵਰ ਐਗਰੀਮੈਂਟ ਸਾਰਾ ਕੰਪਨਸੇਸ਼ਨ ਸਟੇਟ ਨੇ ਦੇਣਾ ਹੈ, ਪਰ ਕਈ ਵਾਰ ਇਹ ਜੀ ਕਈ ਵਾਰ ਸਿਚੁਏਸ਼ਨ ਆ ਜਾਂਦੀ ਹੈ ਤਾਂ ਸਾਨੂੰ ਕੋਰਟ ਦਾ ਦਰਵਾਜ਼ਾ ਕਰਨਾ ਪੈਂਦਾ ਹੈ। ਇਸੀ ਕਰਕੇ ਅਸੀਂ ਕੋਰਟ 'ਚ ਗਏ ਹਾਂ। ਅਸੀਂ ਪਹਿਲਾਂ ਵੀ state purchase state support agreement ਦਿਖਾਇਆ ਸੀ, ਉਹਦੇ 'ਚ ਵੀ ਅਸੀਂ ਇਹੀ ਕੀਤਾ ਸੀ ਕਿ ਇਹੋ ਜਿਹਾ ਜਿਹੜੀ ਆਬਲੀਗੇਸ਼ਨ ਜਿਹੜੀ ਸਟੇਟ ਦੇ ਉੱਪਰ ਹੈ, ਅਗਰ ਉਹਦਾ ਕੋਈ ਨੁਕਸਾਨ ਹੁੰਦਾ ਹੈ, ਉਹ ਵੀ ਪਬਲਿਕ ਫੰਡ ਹੈ, NHAI ਦੀ ਕੋਈ ਪਰਸਨਲ ਜਾਂ ਕਿਸੇ ਆਫੀਸਰ ਦੀ ਪਰਸਨਲ ਪ੍ਰਾਪਰਟੀ ਨਹੀਂ ਹੈ। ਇਹ ਦੇਸ਼ ਦੇ ਫੰਡਸ ਦਾ ਮਾਮਲਾ ਹੈ ਤੇ ਇਹ ਕਰਕੇ ਸਾਡੀ ਪ੍ਰਾਇਮਰੀ ਫੋਕਸ ਇਹ ਹੈ ਕਿ ਇਸ ਤਰ੍ਹਾਂ ਦੇ ਟੋਲ ਪਲਾਜ਼ਾ ਨੂੰ ਪਹਿਲਾਂ ਫ੍ਰੀ ਕਰਾਇਆ ਜਾਵੇ। ਅਗਰ ਕੋਈ ਦਿੱਕਤ ਹੈਗੀ ਆ, ਉਹ ਨੈਗੋਸ਼ੀਏਸ਼ਨ ਨਾਲ ਜਾਂ ਕੋਰਟ ਦੇ ਥਰੂ ਹੋ ਸਕਦੀ ਹੈ, ਅਗਰ ਕੋਈ ਇਹ ਕਲੇਮ ਕਰ ਰਿਹਾ ਹੈ ਕਿ ਅਸੀਂ ਕੋਈ ਇਲੀਗਲੀ ਕੋਈ ਟੋਲ ਪਲਾਜ਼ਾ ਵਧਾਤੇ ਆ। ਪਰ ਇਹ ਕੋਈ ਤਰੀਕਾ ਨਹੀਂ ਹੈ ਕਿ ਉਸ ਦੇ ਉੱਪਰ ਜਾ ਕੇ ਪਾਰਟਿਕੂਲਰਲੀ ਬੰਦ ਕੀਤਾ ਜਾਵੇ ਔਰ ਐਡਮਿਨਿਸਟ੍ਰੇਸ਼ਨ ਮਿਊਟ ਸਪੈਕਟੇਟਰ ਰਵੇ। ਰਾਦਰ ਅਸੀਂ ਕੋਰਟ ਨੂੰ ਪੁਆਇੰਟ ਆਊਟ ਕੀਤਾ ਹੈ ਕਿ 30 ਤਰੀਕ ਤੋਂ ਪਹਿਲਾਂ 29 ਤਰੀਕ ਨੂੰ ਪੰਜਾਬ ਦੇ ਇੱਕ ਮਿਨਿਸਟਰ ਨੇ ਜਾ ਕੇ ਉੱਥੇ ਉਹਨਾਂ ਨੂੰ ਸਪੋਰਟ ਕੀਤੀ ਹੈ, which is totally uncalled for. ਇਸ ਕਰਕੇ ਸਾਨੂੰ ਕੋਈ ਉਮੀਦ ਹੀ ਨਹੀਂ ਹੈ ਕਿ ਪੰਜਾਬ ਸਰਕਾਰ ਇਸ 'ਚ ਕੋਈ ਸੀਰੀਅਸ ਐਕਸ਼ਨ ਲਏਗੀ।
ਮਿੱਤਲ ਸਾਹਿਬ, ਜੇਕਰ ਵਿਰੋਧੀ ਪੱਖ ਦੇ ਵੱਲੋਂ ਇਹ ਦਲੀਲ ਹਾਈ ਕੋਰਟ ਦੇ ਵਿੱਚ ਪੇਸ਼ ਕਰ ਦਿੱਤੀ ਜਾਂਦੀ ਹੈ ਕਿ ਜਦੋਂ ਮੋਟਰ ਵਹੀਕਲ, ਕੋਈ ਵੀ ਕਾਰ, ਕੋਈ ਗੱਡੀ ਖਰੀਦਦੇ ਨੇ ਤਾਂ ਉਦੋਂ ਰੋਡ ਟੈਕਸ ਹੈ ਉਹ ਪਹਿਲਾਂ ਹੀ ਭਰਵਾ ਦਿੱਤਾ ਜਾਂਦਾ ਤੇ ਫਿਰ ਬਾਰ-ਬਾਰ ਜਿਹੜਾ ਰੋਡ ਟੈਕਸ ਹੈ ਉਹ ਕਿਉਂ ਦਿੱਤਾ ਜਾਵੇ, ਇਸ ਦੇ ਉੱਤੇ ਕੀ ਤਰਕ ਹੋਏਗਾ?
ਉਹ ਆਲਰੇਡੀ ਬਹੁਤ ਸੈਟਲਡ ਲਾਅ ਹੋ ਚੁੱਕਿਆ ਹੈ। ਜਿਹੜਾ ਟੋਲ ਬਣਦਾ ਹੈਗਾ ਉਹ ਪਾਰਟਿਕੂਲਰ ਇੱਕ ਰੋਡ ਦੀ ਡਿਵੈਲਪਮੈਂਟ ਦੇ ਉੱਪਰ ਹੁੰਦਾ ਹੈ। There are formula, ਉਹ ਸੈਸ ਨੂੰ ਰੋਡ ਟੈਕਸ ਨਾਲ ਨਹੀਂ ਮਨਾਇਆ ਜਾ ਸਕਦਾ। ਉਹ ਦੋਨੋਂ ਚੀਜ਼ਾਂ ਬਿਲਕੁਲ ਅਲੱਗ ਹੈ। ਟੈਕਸ ਤੇ ਫੀਸ ਦੋ ਚੀਜ਼ਾਂ ਅਲੱਗ ਹੈ। ਉਸ ਤੇ ਬਹੁਤ ਨੂੰ ਦਾ ਫੰਕਸ਼ਨ ਹੈ, ਸਟੇਟ ਨੂੰ ਜਾਂਦਾ ਹੈ, ਉਹ ਡਿਫਰੈਂਟ ਫੰਕਸ਼ਨਸ ਤੇ ਜਾਂਦਾ ਹੈ। ਨੈਸ਼ਨਲ ਹਾਈਵੇ ਜਿਹੜੀ ਹੈਗੀ ਉਹ ਟੋਟਲੀ ਡਿਫਰੈਂਟ ਹੈ। ਉਹਦਾ ਖਰਚਾ ਜਿਹੜਾ ਹੁੰਦਾ ਹੈ ਉਹ ਇਸੇ ਤਰ੍ਹਾਂ ਸੈਸ ਦੇ ਨਾਲ ਕਲੈਕਸ਼ਨ ਨਾਲ ਹੀ ਚੱਲਦਾ ਹੈ।
ਠੀਕ ਹੈ ਮਿੱਤਲ ਸਾਹਿਬ, ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।